ਹਾਂਜੀ, ਸਵਾਗਤ ਆ ਸੱਜਣੋ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਦੋਸਤੋ ਜਿਹੜੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਨਗ ਦਿਖਾਉਣ ਲੱਗੇ ਆ, ਨੀਲੀ ਰਾਵੀ ਦੀ ਝੋਟੀ ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਆ, ਟੇਢੇ ਕੱਦ ਦੇ ਵਿੱਚ ਆ ਇਹ। ਸੋ ਟੇਢੀ ਧਾਰੀ ਉੱਪਰੋਂ ਆਉਂਦੀ ਹੈ ਇਹਦੇ ਤੇ ਅੱਖ ਬਿਲਕੁਲ ਨੀਲੀ ਵਾਲੀ ਤੁਸੀਂ ਦੇਖ ਸਕਦੇ ਆ, ਜ਼ਬਾਨ ਗੁਲਾਬੀ, ਉਮਰ 2 ਸਾਲ ਆ, ਦੰਦਾਂ ਤੋਂ ਖੀਰੀ ਆ ਦੋਸਤੋ। ਸੋ ਐਡਰੈਸ ਕਰ ਲਿਓ ਨੋਟ, ਨਾਮ ਅਮਨਦੀਪ ਸਿੰਘ, ਪਿੰਡ ਕਾਲੀਆਂ ਵਾਲਾ, ਤਹਿਸੀਲ ਧਰਮਕੋਟ ਤੇ ਜ਼ਿਲ੍ਹੇ ਮੋਗੇ ਦੇ ਵਿੱਚ ਖੜੀ ਆ ਦੋਸਤੋ ਇਹ। ਸੋ ਮੋਬਾਈਲ ਨੰਬਰ 8427641030 ਆ ਤੇ ਤੁਸੀਂ ਇਹਦਾ ਬਾਡੀ ਸਟਰਕਚਰ ਕਰ ਲਿਓ ਚੈੱਕ। ਥੱਲੇ ਧੁੰਨ ਉੱਪਰ ਵੀ ਨਿਸ਼ਾਨ ਆ ਤੇ ਅਗਲੇ ਪਾਸੇ ਕੰਬਲੀ 'ਚ ਵੀ ਨਿਸ਼ਾਨ ਆ, ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ। ਤੇ ਦੋਸਤੋ ਹੈ ਵੀ ਇਹ ਕੋਈ ਚੰਗੇ ਸੀਮਨ ਦੀ ਆ ਸਰਕਾਰੀ ਦੀ। ਹਾਂ, ਤੁਸੀਂ ਸੂ ਉੱਪਰ ਨਿਸ਼ਾਨ ਦੇਖ ਲਿਓ ਤੇ ਆ ਇਹਦੇ ਕੱਲੇ ਕੱਲੇ ਥਣ ਆ ਦੋਸਤੋ। ਤੇ ਇਹਦੇ ਵੀ ਦੋਸਤੋ ਪੂਛ ਜਿਹੜੀ ਬਿਲਕੁਲ ਅੱਧਿਓਂ ਜ਼ਿਆਦਾ ਵਾਈਟ ਆ। ਤੇ ਬਾਕੀ ਤੋਰ ਕੇ ਦਿਖਾ ਦਿੰਨੇ ਆ ਤੁਹਾਨੂੰ ਦੋਸਤੋ। ਸੋ ਬਹੁਤੇ ਵੀਰਾਂ ਨੇ ਮੰਗੀ ਸੀ ਕਿ ਸਾਨੂੰ ਕੋਈ ਚੰਗੀ ਕੁੰਡੇ ਸਿੰਗਾਂ ਦੇ ਵਿੱਚ ਲਿਆ ਕੇ ਦਿਓ, ਤੇ ਲਓ ਸੱਜਣੋ, ਹੁਣ ਤੁਸੀਂ ਆਪ ਹੀ ਚੈੱਕ ਕਰ ਲਿਓ ਝੋਟੀ। ਕਰਮਾਂ ਵਾਲੀ ਠੰਡੀ ਸੀਲ ਆ ਤੇ ਭੋਰਾ ਨਹੀਂ ਓਪਰਾ ਕੀਤਾ, ਜਿਵੇਂ ਆਈਆਂ ਉਹਦੇ ਕਹਿਣੂ ਉਵੇਂ ਪੱਠੇ ਰੱਜ ਕੇ ਖਾਂਦੀਆਂ। ਤੁਸੀਂ ਦੇਖ ਹੀ ਰਹੋਗੇ ਝੋਟੀ ਪੂਰੀ ਪਲੀ ਪਲਾਈ ਆ। ਆਪ ਦੀ ਸਮਝ ਨਾਲ ਜਿਹੜਾ ਮਰਜ਼ੀ ਸੀਮਨ ਲਾ ਕੇ ਤੁਸੀਂ ਇਹਨੂੰ ਖਰੀਦ ਸਕਦੇ ਆ। ਸੋ ਘੁਮਾ ਕੇ ਤੁਹਾਨੂੰ ਇੱਕ ਵਾਰੀ ਦਿਖਾਤੀ ਆ, ਮੋੜ ਦੇ ਇੱਧਰੋਂ। ਆਹ ਦੇਖਿਓ, ਇਹਦੀ ਤੋਰ ਕਰਿਓ ਚੈੱਕ ਸੱਜਣੋ। ਆਹ ਇਹਦਾ ਫੇਸ ਆ ਦੋਸਤੋ, ਫੇਸ ਦੀ ਬਾਹਲੀ ਜ਼ਿਆਦੀ ਬਿਊਟੀ ਇਹਦੀ ਆ, ਮੱਥੇ 'ਚ ਉਵੇਂ ਡੂੰਘ, ਸਿੰਗ ਬਿਲਕੁਲ ਕੁੰਡਾ। ਸੋ ਇਹਨੂੰ ਇੱਕ ਵਾਰ ਉੱਥੇ ਬੰਨ੍ਹ ਕੇ ਤੁਹਾਨੂੰ ਥਣ ਫੇਰ ਚੰਗੀ ਤਰ੍ਹਾਂ ਇਹਦੇ ਗੌਰ ਨਾਲ ਦਿਖਾ ਦਿੰਨੇ ਆ, ਕਿਉਂਕਿ ਕਈਆਂ ਵੀਰਾਂ ਨੇ ਕਹਿਣਾ ਵੀਰੇ ਥਣ ਦੀ ਕਲੀਅਰ ਵੀਡੀਓ ਨਹੀਂ ਆਈ। ਸੋ ਇਸ ਕਰਕੇ ਥਣ ਚੈੱਕ ਕਰ ਲਿਓ ਸੱਜਣੋ। ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਫਿਰ ਬੰਦਾ ਉਸ ਹਿਸਾਬ ਨਾਲ ਆਉਂਦਾ। ਬਸ ਪੁੱਤ, ਆਹ ਕਰਿਓ ਥਣ ਚੈੱਕ ਮਿੱਤਰੋ, ਕੱਲੇ ਕੱਲੇ ਚਾਰੇ ਥਣ ਆ, ਚਾਰ ਥਣ ਆ, ਕੱਲੇ ਕੱਲੇ ਆ ਦੋਸਤੋ। ਆਹ ਦੇਖ, ਝੋਲੀ ਝਾਲੀ ਪੂਰੀ ਬਣਦੀ ਆ ਦੋਸਤੋ ਥੱਲੇ ਇਹਦੇ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਖਰੀਦ ਕੇ ਇਹਨੂੰ ਲਿਜਾ ਸਕਦੇ ਆ। ਸੋ ਬਹੁਤ ਹੀ ਚੰਗੀ ਤੇ ਸੋਹਣੀ ਝੋਟੀ ਆ। ਬਾਕੀ ਦੋਸਤੋ ਹੁਣ ਤਾਂ 3 ਕੁ ਮਹੀਨੇ ਦੇ ਵਿੱਚ ਇਹਨੂੰ ਚੰਗਾ ਸੀਮਨ ਲੱਗ ਸਕਦਾ। ਕੋਈ ਆਪਦੀ ਸਮਝ ਨਾਲ ਵੀਰ ਕੋਈ ਵੀ ਇਹਨੂੰ ਸੀਮਨ ਚੰਗਾ ਲਾ ਕੇ ਕਿਸੇ ਚੰਗੇ ਬੁੱਲ ਤੋਂ ਗੱਭਣ ਕਰਾ ਕੇ ਤੇ ਆਪਦੇ ਫਾਰਮ ਤੇ ਛੇਤੀ ਦੁੱਧ ਦੇ ਕਾਬਲ ਕਰ ਸਕਦਾ, ਕਿਉਂਕਿ ਝੋਟੀ ਪਲੀ ਪਲਾਈ ਆ। ਜਿਹੜਾ ਪਲਿਆ ਡੰਗਰ ਹੁੰਦਾ ਦੋਸਤੋ, ਉਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ ਮੰਨ ਲਓ ਨਵੇਂ ਦੁੱਧ ਹੋਣ ਨੂੰ। ਬਾਕੀ ਐਡਰੈਸ ਫੇਰ ਨੋਟ ਕਰਵਾ ਦਾਂ, ਅਮਨਦੀਪ ਸਿੰਘ, ਪਿੰਡ ਕਾਲੀਆਂ ਵਾਲਾ, ਤਹਿਸੀਲ ਧਰਮਕੋਟ ਆ ਦੋਸਤੋ ਤੇ ਜ਼ਿਲ੍ਹਾ ਮੋਗਾ ਵਾ। ਸੋ ਇਹ ਸੀਗੇ ਅੱਜ ਦੀ ਝੋਟੀ। ਸੋ ਕਿੱਦਾਂ ਲੱਗੀ ਦੋਸਤੋ ਜਰੂਰ ਦੱਸਿਓ, ਤਾਂ ਕਿ ਜਿਹੜੇ ਹੋਰ ਵੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਐਨੀਮਲ ਆਉਣ, ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਉਹ ਵੀ ਦੂਰ ਕਰੀਏ। ਸੋ ਵੀਡੀਓ ਨੂੰ ਜਿਹੜੇ ਵੀਰ ਸ਼ੇਅਰ ਕਰਦੇ ਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਭਰਾਵੋ ਕਿ ਤੁਸੀਂ ਜਿਹੜੀ ਇਹ ਵੀਡੀਓ ਸ਼ੇਅਰ ਕਰਦੇ ਆ।